ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਪ੍ਰੋਗਰਾਮ ਸੀ ਬਵੰਜਵਾਂ ਸਾਲਾਨਾ ਕੀਰਤਨ ਦੀਵਾਨ ਸਮਾਗਮ, ਅਮਰ ਸ਼ਹੀਦ ਬ- ਸਾਹਿਬਜ਼ਾਦਾ ਜੁਝਾਰ ਸਿੰਘ ਸੋਹਣੇ ਨਿਹੰਗ ਸਿੰਘਾਂ ਅਕਾਲ ਬੁੰਗਾ ਟਰਾਂਸਪੋਰਟ ਨਗਰ, ਇੱਥੇ ਸਾਲਾਨਾ ਸਮਾਗਮ ਹੁੰਦਾ ਤੇ ਜਿੰਨੀਆਂ ਵੀ ਇੱਥੇ ਸਮਾਗਮ ਦੇ ਵਿੱਚ ਜਥੇਬੰਦੀਆਂ, ਜਥੇਦਾਰ ਸਾਹਿਬਾਨ, ਪਤਵੰਤੇ ਸੱਜਣ ਪਹੁੰਚੇ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਇੱਥੋਂ ਦੇ ਮੁੱਖ ਪ੍ਰਬੰਧਕ ਜਥੇਦਾਰ ਕੁਲਦੀਪ ਸਿੰਘ ਜੀ ਤੇ ਸੰਤ ਸਿਪਾਹੀ ਦਲ ਦੇ ਮੁਖੀ ਸਾਹਿਬਾਨ ਸਾਡੇ ਨਾਲ ਖੜ੍ਹੇ ਨੇ, ਹੋਰ ਨਿਹੰਗ ਸਿੰਘ ਦਲਾਂ ਪੰਥਾਂ ਦੇ ਜ਼ਿਲ੍ਹੇ ਜਥੇਦਾਰ, ਅ, ਸਰਕਲ ਜਥੇਦਾਰ ਤੇ ਹੋਰ ਵੀ ਫੌਜਾਂ ਆਈਆਂ ਨੇ, ਸਾਰਿਆਂ ਦਾ ਧੰਨਵਾਦ ਹੈ। ਕੋਟਾਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਇਹ ਸਮਾਗਮ ਚੜ੍ਹਦੀ ਕਲਾ ਦੇ ਨਾਲ ਸੰਪੰਨ ਕੀਤਾ। ਤੇ ਬੇਨਤੀ ਹੈ ਸਾਰਿਆਂ ਨੂੰ ਕਿ ਆਓ ਆਪਾਂ ਇਕੱਤਰ ਹੋ ਕੇ ਜੋ ਸਾਨੂੰ ਸਤਿਗੁਰੂ ਮਹਾਰਾਜ ਜੀਆਂ ਨੇ ਬਖਸ਼ਿਸ਼ ਕੀਤੀ ਹੈ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ, ਉਸ ਅ, ਪਾਤਸ਼ਾਹੀ ਨੂੰ ਬਰਕਰਾਰ ਰੱਖਣ ਵਾਸਤੇ ਸਤਿਗੁਰਾਂ ਨੇ ਸਾਨੂੰ ਸਿਧਾਂਤ ਤੇ ਗੁਰੂ ਮਰਯਾਦਾ ਦਿੱਤੀ ਹੈ ਜਿਹੜੀ ਅਸੀਂ ਉਹਦੇ ਉੱਤੇ ਪਹਿਰਾ ਦੇਣਾ, ਉਸ ਸਿਧਾਂਤ ਦੇ ਉੱਤੇ ਚੱਲਣਾ। ਜਿੱਥੇ ਵੀ ਕਿਤੇ ਸਾਡੇ ਸਮਾਜ ਨਾਲ ਕੋਈ ਵੀ ਆ ਲਾਚਾਰ ਆ, ਜਿਹੜਾ ਸਮਾਜ ਦੇ ਵਿੱਚ ਕੋਈ ਮਜ਼ਲੂਮ ਆ, ਜਿੱਥੇ ਧੱਕਾ ਹੁੰਦਾ, ਇਹ ਪੰਥ ਫਿਰ ਜਿਹੜਾ ਹੈਗਾ ਉੱਥੇ ਜਾ ਕੇ ਆਪਣੀਆਂ ਸੇਵਾਵਾਂ ਨਿਭਾਉਂਦਾ, ਉੱਥੇ ਮਜ਼ਲੂਮ ਦੇ ਨਾਲ ਡਟਦਾ, ਜ਼ਾਲਮ ਦੇ ਨਾਲ ਟੱਕਰ ਲੈਂਦਾ। ਜਦੋਂ ਕੋਈ ਜ਼ਾਲਮ ਬਣ ਜਾਂਦਾ, ਚਾਹੇ ਕੋਈ ਵੀ ਹੋਵੇ, ਕਿਸੇ ਵੀ ਸਮਾਜ ਚੋਂ ਹੋਵੇ, ਫਿਰ ਉਹਦੇ ਨਾਲ ਇਹ ਖਾਲਸਾ ਪੰਥ ਡਟ ਕੇ ਮੁਕਾਬਲਾ ਕਰਦਾ ਤੇ ਹਮੇਸ਼ਾ ਹੀ ਗੁਰੂ ਦਾ ਸਿਰ ਤੇ ਮਿਹਰ ਹੱਥ ਰੱਖਿਆ। ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਸਤਿਗੁਰਾਂ ਨੇ ਸਾਨੂੰ ਬਾਣੀ ਤੇ ਬਾਣੇ ਦੇ ਨਾਲ ਜੋੜਿਆ, ਜਿੱਥੇ ਨੌਜਵਾਨ ਅੱਜ ਬਹੁਤ ਘਾਤ ਗਿਣਤੀ ਦੇ ਵਿੱਚ ਸਾਰੇ, ਚਾਹੇ ਉਹ ਢਾਡੀ ਰਾਗੀ ਸਿੰਘ ਹੋਣ, ਬਾਣਾ ਪਾਉਂਦੇ ਨੇ, ਨੌਜਵਾਨ ਬੱਚੇ ਬੱਚੀਆਂ ਬਾਣਾ ਪਾਉਂਦੇ ਨੇ, ਚੰਗੀ ਗੱਲ ਆ, ਅੰਮ੍ਰਿਤ ਛਕ ਕੇ ਬਾਣਾ ਪਾਓ। ਪਰ ਸਤਿਗੁਰਾਂ ਨੇ ਸਾਨੂੰ ਪਹਿਲਾਂ ਕਿਹਾ, ਪਹਿਲਾਂ ਬਾਣੀ ਫੇਰ ਬਾਣਾ, ਬਾਣੀ ਬਾਣਾ ਪੰਖ ਪ੍ਰਾਣੋ, ਸਿੰਘ ਗੁਰੂ ਕਾ ਪੰਛੀ ਜਾਣੋ। ਜਿੰਨਾ ਚਿਰ ਅਸੀਂ ਗੁਰੂ ਦੀ ਬਾਣੀ ਨਹੀਂ ਪੜ੍ਹਦੇ, ਓਨਾ ਚਿਰ ਜਿਹੜਾ ਹੈਗਾ ਇਹ ਬਾਣਾ ਬਾਅਦ ਦੇ ਵਿੱਚ ਆ, ਪਹਿਲਾਂ ਬਾਣੀ ਆ ਫੇਰ ਬਾਣਾ। ਇਸ ਕਰਕੇ ਜਿੰਨੇ ਵੀ ਬੱਚੇ ਬੱਚੀਆਂ ਨੇ ਵੱਧ ਤੋਂ ਵੱਧ ਸੰਥਿਆ ਲੈ ਕੇ ਗੁਰੂ ਦੀ ਬਾਣੀ ਨਾਲ ਜਦੋਂ ਅਸੀਂ ਖੜ੍ਹ ਪੜ੍ਹਾਂ ਪੜ੍ਹਾਂਗੇ ਗੁਰੂ ਦੀ ਬਾਣੀ, ਫਿਰ ਗੁਰੂ ਮਹਾਰਾਜ ਐਟੋਮੈਟਿਕ ਸਾਡੇ ਉੱਤੇ ਕਿਰਪਾ ਕਰਦਾ, ਸੱਚ ਦੇ ਨਾਲ ਜਿਹੜਾ ਉਹ ਅ, ਚੱਲਣ ਦੀ ਸਮਰੱਥਾ ਬਖਸ਼ਦਾ। ਸਤਿਗੁਰੂ ਮਹਾਰਾਜ ਕਹਿੰਦੇ ਨੇ ਸੱਚੇ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ। ਜਿਹੜਾ ਸੱਚ ਦੇ ਮਾਰਗ 'ਤੇ ਚੱਲਦਾ ਫਿਰ ਉਹਦੀ ਇੱਥੇ ਵੀ ਅਤੇ ਉੱਥੇ ਵੀ ਅ, ਜਿਹੜੀ ਉਸਤਤ ਹੁੰਦੀ ਆ। ਸੱਚ ਸਭਨਾ ਕਾ ਖਸਮ ਹੈ, ਸੱਚ ਸਾਰਿਆਂ ਦਾ ਖਸਮ ਦਾ, ਜਿਹੜਾ ਸਾਰਿਆਂ ਸੱਚ ਦੇ ਰਾਹ 'ਤੇ ਚੱਲਦਾ। ਅਤੇ ਤੁਸੀਂ ਹੋਰ ਤਾਂ ਬਹੁਤ ਸਟੇਜਾਂ 'ਤੇ ਨੱਚਦੇ ਹੋਣਗੇ, ਖੰਡੇ ਦੀ ਧਾਰ 'ਤੇ ਕੋਈ ਕੋਈ ਨੱਚਦਾ ਜਿਹਦੇ ਉੱਤੇ ਗੁਰੂ ਦੀ ਕਿਰਪਾ ਹੁੰਦੀ ਹੈ। ਆਓ ਜਿਹਨੇ ਨੱਚਣਾ ਖੰਡੇ ਦੀ ਧਾਰ 'ਤੇ, ਇਹ ਉਹ ਪੰਥ ਆ ਵਾਜਿਆਂ ਵਾਲੇ ਦਾ। ਅਸੀਂ ਸੱਚ 'ਤੇ ਪਹਿਰਾ ਦੇਣਾ, ਕੋਈ ਵੀ ਹੋਵੇ, ਜਿੱਥੇ ਵੀ ਮਜ਼ਲੂਮ ਨਾਲ ਕੋਈ ਅ, ਧੱਕਾ ਕਰਦਾ, ਅਸੀਂ ਉੱਥੇ ਹਾਜ਼ਰ ਹਾਂ। ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਉਹ ਗੁਰੂ ਦੇ ਸਿਧਾਂਤ 'ਤੇ, ਗੁਰੂ ਦੇ ਅ, ਜਿਹੜੀ ਮਰਜ਼ਾਦਾ ਉੱਤੇ ਪਹਿਰਾ ਦਈਏ, ਅ, ਤਿਆਰ ਬਰ ਤਿਆਰ ਹੋ ਕੇ ਗੁਰੂ ਦੇ ਸਿਧਾਂਤ ਨੂੰ ਚੜ੍ਹਦੀ ਕਲਾ ਵੱਲ ਲਿਜਾਈਏ, ਸਮਾਜ ਨੂੰ, ਪੰਥ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਈਏ।